ਕੀ ਤੁਸੀਂ ਜਾਣਦੇ ਹੋ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਪਹਿਲਾਂ ਕੀ ਕੀ ਹੋਇਆ? Waheguru ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਉਦੋਂ ਸ਼ੁਰੂ ਹੁੰਦੀ ਹੈ, ਗੁਰੂ ਅਰਜਨ ਪਾਤਸ਼ਾਹ ਜੀ ਦਾ ਇੱਕ ਭਰਾ ਸੀ ਪ੍ਰਿਥੀ ਚੰਦ, ਜੋ ਕਿ ਉਹਨਾਂ ਤੋਂ ਬਹੁਤ ਖਾਰ ਖਾਂਦਾ ਸੀ। ਉਸ ਨੇ ਆਪਣੇ ਆਪ ਨੂੰ ਗੁਰਤਾ ਗੱਦੀ ਦਾ ਹੱਕਦਾਰ ਵੀ ਦੱਸਿਆ। ਮੁਗਲ ਦਰਬਾਰ ਦੇ ਵਿੱਚ ਜਾ ਕੇ ਉਸਨੇ ਗੁਰੂ ਸਾਹਿਬ ਦੇ ਖਿਲਾਫ ਬਹੁਤ ਗੱਲਾਂ ਕੀਤੀਆਂ। ਇੱਧਰ ਗੁਰੂ ਅਰਜਨ ਪਾਤਸ਼ਾਹ ਸਿੱਖੀ ਦਾ ਇੰਨਾ ਪ੍ਰਚਾਰ ਕਰਦੇ ਸਨ ਕਿ ਗੁਰੂ ਨਾਨਕ ਦੇਵ ਜੀ ਨੇ ਜੋ ਸਿੱਖੀ ਦਾ ਬੂਟਾ ਛੋਟਾ ਜਿਹਾ ਲਾਇਆ ਸੀ, ਉਹ ਅੱਜ ਫਲ ਦੇਣ ਵਾਲਾ ਬ੍ਰਿਕਸ਼ ਬਣ ਚੁੱਕਿਆ ਸੀ। ਸਿੱਖਾਂ ਦੀ ਗਿਣਤੀ ਇੰਨੀ ਵੱਧ ਚੁੱਕੀ ਸੀ ਕਿ ਮੁਗਲ ਇਸ ਗੱਲ ਨੂੰ ਸਮਝ ਗਏ ਸੀ ਕਿ ਇਹ ਸਾਡੇ 'ਤੇ ਇੱਕ ਦਿਨ ਭਾਰੀ ਪੈ ਸਕਦੇ ਹਨ। ਗੁਰੂ ਅਰਜਨ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇੱਕ ਗ੍ਰੰਥ ਦਿੱਤਾ, ਜਿਹਦੇ ਵਿੱਚ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ ਸ਼ਾਮਿਲ ਸੀ। ਗੁਰੂ ਪਾਤਸ਼ਾਹ ਕੋਲ ਚਾਰ ਲੋਕ ਆਏ, ਕਾਨਾ, ਪੀਰ, ਛੱਜੂ, ਹਸਨ। ਉਹ ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗੇ ਕਿ ਸਾਡੀਆਂ ਰਚਨਾਵਾਂ ਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਾਮਲ ਕੀਤਾ ਜਾਵੇ। ਗੁਰੂ ਅਰਜਨ ਦੇਵ ਜੀ ਦੀ ਕਸੌਟੀ ਦੇ ਉੱਤੇ ਉਹ ਖਰੀਆਂ ਨਹੀਂ ਉਤਰੀਆਂ ਤੇ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਇਸ ਰਚਨਾਵਾਂ ਦੇ ਵਿੱਚ ਮੈਂ ਬਹੁਤ ਵਰਤੀ ਗਈ ਹੈ ਔਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਪਰਮਾਤਮਾ ਦੀ ਬਾਣੀ ਹੈ, ਉਸ ਦੇ ਵਿੱਚ ਮੈਂ ਦਾ ਕੋਈ ਅਰਥ ਨਹੀਂ। ਤੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਿਰੰਕਾਰ ਦੀ ਉਸਤਤ ਕੀਤੀ ਗਈ ਹੈ, ਮੈਂ ਨਿਯੁਕਤ ਨਹੀਂ ਕੀਤੀ ਗਈ ਹੈ। ਉਹਨਾਂ ਚਾਰਾਂ ਨੇ ਇਸ ਗੱਲ ਤੋਂ ਬਹੁਤ ਜ਼ਿਆਦਾ ਖਾਰ ਖਾਧੀ। ਫਿਰ ਉਹਨਾਂ ਨੇ ਮੁਗਲ ਦਰਬਾਰ 'ਚ ਜਾ ਕੇ ਚੁਗਲੀਆਂ ਕੀਤੀਆਂ, ਕਹਿੰਦੇ ਚਲੋ ਸਾਡੇ ਨਾਲ, ਸਾਡੀ ਤਾਂ ਕੋਈ ਗੱਲ ਨਹੀਂ, ਉਸ ਦੇ ਵਿੱਚ ਤੇ ਹਜ਼ਰਤ ਮੁਹੰਮਦ ਸਾਹਿਬ ਜੀ ਦੀ ਵੀ ਤੋਹੀਨ ਕੀਤੀ ਗਈ ਹੈ। ਇਹ ਵੀ ਚਾਲ ਸੀ ਗੁਰੂ ਸਾਹਿਬ ਦੇ ਖਿਲਾਫ ਅਕਬਰ ਨੂੰ ਭੜਕਾਉਣ ਦੀ। ਅਕਬਰ ਦੇ ਦਰਬਾਰ ਵਿੱਚ ਇੱਕ ਸ਼ਰੀਫ ਬੁਖਾਰੀ ਨਾਮ ਦਾ ਮੰਤਰੀ ਸੀ ਤੇ ਉਹ ਚੰਦੂ ਦਾ ਯਾਰ ਸੀ। ਉਸਨੇ ਜਾ ਕੇ ਅਕਬਰ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਐਵੇਂ ਦੀਆਂ ਗੱਲਾਂ ਕਹੀਆਂ ਕਿ ਉਸ ਦੇ ਵਿੱਚ ਕੁਛ ਵੀ ਠੀਕ ਨਹੀਂ ਲਿਖਿਆ, ਸਭ ਆਪਣੇ ਵੱਲੋਂ ਹੀ ਗੱਲਾਂ ਲਿਖੀਆਂ ਹਨ। ਇਹ ਸੁਣ ਕੇ ਅਕਬਰ ਨੇ ਕਿਹਾ ਕਿ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸੁਨੇਹਾ ਦਿੱਤਾ ਜਾਵੇ ਕਿ ਉਹ ਕੱਲ੍ਹ ਸਵੇਰੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਣ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੁਛ ਸਿੱਖਾਂ ਨੂੰ ਭੇਜਿਆ ਗਿਆ, ਪਰ ਮਹਾਰਾਜ ਆਪ ਨਹੀਂ ਆਏ ਸਨ ਤੇ ਉਹਨਾਂ ਨੂੰ ਕਿਹਾ ਗਿਆ ਕਿ ਇਹਨਾਂ ਦੇ ਵਿੱਚੋਂ ਕੁਛ ਪੜ੍ਹ ਕੇ ਸੁਣਾਓ ਤੇ ਉਹਨਾਂ ਨੇ ਕੁਛ ਸ਼ਲੋਕ ਪੜ੍ਹ ਕੇ ਸੁਣਾਏ। ਪਰ ਅਕਬਰ ਨੇ ਕਿਹਾ, ਇਸ ਦੇ ਵਿੱਚ ਤੇ ਕੋਈ ਐਵੇਂ ਦੀ ਗੱਲ ਨਹੀਂ ਲਿਖੀ ਕਿ ਜਿਸ ਦੇ ਨਾਲ ਕਿਸੇ ਨੂੰ ਠੇਸ ਪਹੁੰਚੇ, ਇਸ ਵਿੱਚ ਤੇ ਉਸ ਪਰਮਾਤਮਾ ਦੀ ਉਸਤਤ ਕੀਤੀ ਹੈ। ਤੇ ਉਹ ਚੰਦੂ ਤੇ ਚੰਦੂ ਦਾ ਯਾਰ ਜਿਹੜਾ ਬੁਖਾਰੀ ਸੀ, ਉਸਨੇ ਕਿਹਾ, ਨਹੀਂ ਮਹਾਰਾਜ, ਇਹਨਾਂ ਨੇ ਤੇ ਆਪਣੇ ਵੱਲੋਂ ਹੀ ਕਹਿ ਦਿੱਤੀਆਂ ਹਨ ਤੇ ਕੋਈ ਹੋਰ ਸ਼ਲੋਕ ਪੜ੍ਹਾਇਆ ਜਾਵੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਲਟੇ ਗਏ ਤੇ ਫਿਰ ਉਹਨਾਂ ਵਿੱਚੋਂ ਇੱਕ ਸ਼ਲੋਕ ਸੁਣਾਇਆ ਗਿਆ।
ਅਕਬਰ ਨੇ ਕਿਹਾ, ਇਸ ਦੇ ਵਿੱਚ ਕੁਝ ਵੀ ਗਲਤ ਨਹੀਂ, ਤੁਹਾਨੂੰ ਇਹਦੇ ਵਿੱਚ ਕੀ ਗਲਤ ਨਜ਼ਰ ਆਉਂਦਾ ਹੈ? ਉਹਨਾਂ ਨੂੰ ਚੰਗੀ ਝਾੜ ਪਾਈ, ਚੰਦੂ ਨੂੰ ਤੇ ਬੁਖਾਰੀ ਨੂੰ। ਉਹਨਾਂ ਦੋਨਾਂ ਦੀਆਂ ਨੀਵੀਆਂ ਪੈ ਗਈਆਂ ਤੇ ਅਕਬਰ ਸਿੱਖਾਂ ਨੂੰ ਕਹਿਣ ਲੱਗਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਦਬ ਦੇ ਨਾਲ ਲੈ ਜਾਓ ਤੇ ਉਸਨੇ ਸੀਸ ਵੀ ਨਿਭਾਇਆ। ਉਸਨੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਮਾਫ਼ੀ ਮੰਗਣ ਲਈ ਵੀ ਕਿਹਾ ਤੇ ਕਿਹਾ ਕਿ ਮੈਂ ਮੌਕੇ ਦਾ ਰਾਜਾ ਹਾਂ, ਕੋਈ ਸ਼ਿਕਾਇਤ ਆਉਂਦੀ ਹੈ ਤਾਂ ਮੈਨੂੰ ਸੁਣਨੀ ਪੈਂਦੀ ਹੈ, ਇਸ ਕਰਕੇ ਮੈਨੂੰ ਮਾਫ਼ ਕਰ ਦਿਓ। ਤੇ ਕਿਹਾ ਕਿ ਜਦ ਮੈਂ ਲਾਹੌਰ ਵੱਲ ਆਵਾਂਗਾ ਤੇ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਾਂਗਾ। ਐਵੇਂ ਹੀ ਹੋਇਆ। ਕੁਛ ਸਮਾਂ ਬੀਤ ਜਾਣ ਤੋਂ ਬਾਅਦ ਅਕਬਰ ਦਾ ਉਸ ਪਾਸੇ ਨੂੰ ਚੱਕਰ ਲੱਗਾ ਤੇ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਵੀ ਗਿਆ। ਉੱਥੇ ਜਾ ਕੇ ਲੰਗਰਾਂ ਦੇ ਵਿੱਚ ਵੀ ਸੇਵਾ ਪਾਈ ਤੇ ਇਸ ਨੇ ਬਹੁਤ ਸੇਵਾ ਵੀ ਕੀਤੀ। ਇਸ ਕਰਕੇ ਗੁਰੂ ਸਾਹਿਬ ਜੀ ਵੀ ਇਹ ਤੋਂ ਬਹੁਤ ਪ੍ਰਸੰਨ ਹੋਏ ਸਨ। ਅਕਬਰ ਨੇ ਕਿਹਾ ਕਿ ਮੈਂ ਇਸ ਸ਼ਹਿਰ ਵਾਸਤੇ ਕੋਈ ਜਗੀਰ ਦੇਣਾ ਚਾਹੁੰਦਾ ਹਾਂ, ਪਰ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਤੁਸੀਂ ਇਹ ਸਭ ਨਾ ਕਰੋ, ਅਗਰ ਹੋ ਸਕਦਾ ਤਾਂ ਤੁਸੀਂ ਇੱਥੋਂ ਦੇ ਜੋ ਆਮ ਲੋਕ ਹਨ ਉਹਨਾਂ ਦਾ ਲਗਾਨ ਮਾਫ਼ ਕਰ ਦਿਓ। ਗੁਰੂ ਸਾਹਿਬ ਦੀ ਇਹ ਗੱਲ ਸੁਣ ਕੇ ਉਸਨੇ ਉਸ ਸਾਲ ਦਾ ਸਾਰਾ ਲਗਾਨ ਮਾਫ਼ ਕਰ ਦਿੱਤਾ। ਉਸ ਤੋਂ ਬਾਅਦ ਫਿਰ ਅਕਬਰ ਦੀ ਮੌਤ ਹੋ ਗਈ। ਫਿਰ ਉਸਦਾ ਪੁੱਤਰ ਜਹਾਂਗੀਰ ਜੋ ਗੱਦੀ 'ਤੇ ਹੱਕ ਜਮਾਉਣ ਲੱਗਾ। ਪਰ ਆਪਾਂ ਤੇ ਜੋਧਾ ਅਕਬਰ ਸੀਰੀਅਲ ਚੱਲਦਾ ਹੁੰਦਾ ਸੀ ਬਹੁਤ ਪੁਰਾਣਾ, ਉਸ ਦੇ ਵਿੱਚ ਇੱਕ ਸਲੀਮ ਮੁੰਡਾ ਸੀ। ਜਿਹੜਾ ਉਹ ਸਲੀਮ ਮੁੰਡਾ ਸੀ, ਇਸ ਦਾ ਸਿਰੇ ਦਾ ਨਸ਼ੇੜੀ ਤੇ ਜੁਆਰੀ ਸੀ। ਇਸ ਕਰਕੇ ਉਸਨੂੰ ਦੀਨ ਦੁਨੀਆ ਦਾ ਕੁਛ ਵੀ ਪਤਾ ਨਹੀਂ ਸੀ। ਇਹ ਜਹਾਂਗੀਰ ਇਹ ਸਭ ਤੋਂ ਛੋਟਾ ਪੁੱਤਰ ਸੀ ਇਹਦੀ ਦੂਜੀ ਬੇਗਮ ਦੇ ਵਿੱਚੋਂ, ਤੇ ਇਸਦਾ ਜਿਹੜਾ ਸਲੀਮ ਦੇ ਵਿੱਚੋਂ ਇੱਕ ਪੋਤਰਾ ਵੀ ਸੀ, ਉਸਦਾ ਨਾਂ ਸੀ ਖੁਸਰੋ। ਅਕਬਰ ਉਸਨੂੰ ਗੱਦੀ ਦੇਣਾ ਚਾਹੁੰਦਾ ਸੀ। ਖੁਸਰੋ ਨੇ ਆਪਣੀ ਬਗਾਵਤ ਕਰ ਦਿੱਤੀ ਗੱਦੀ ਵਾਸਤੇ ਤੇ ਉਸ ਤੋਂ ਬਾਅਦ ਬਹੁਤ ਲੜਾਈ ਵੱਧ ਗਈ। ਖੁਸਰੋ ਨੂੰ ਪਤਾ ਸੀ ਕਿ ਜਹਾਂਗੀਰ ਨੇ ਮੇਰੇ 'ਤੇ ਅਟੈਕ ਕਰਨਾ ਹੈ ਤੇ ਉਸਨੇ ਭੱਜ ਕੇ ਲਾਹੌਰ ਵੱਲ ਗਿਆ ਤੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਮੈਨੂੰ ਆਪਣੀ ਸ਼ਰਨ ਦੇ ਵਿੱਚ ਲੈ ਲਓ। ਤੇ ਗੁਰੂ ਸਾਹਿਬ ਨੇ ਸਾਰੀ ਗੱਲਬਾਤ ਸੁਣ ਕੇ ਉਸਦੇ ਮੱਥੇ 'ਤੇ ਤਿਲਕ ਲਾ ਦਿੱਤਾ ਤੇ ਕਿਹਾ ਵੀ ਪਰਮਾਤਮਾ ਸਭ ਭਲੀ ਕਰਨਗੇ ਤੇ ਗੱਦੀ ਦਾ ਮਾਲਕ ਤੂੰ ਹੀ ਏਂ ਤੇ ਤੈਨੂੰ ਹੀ ਮਿਲੇਗਾ। ਇਸ ਸਭ ਤੋਂ ਜਹਾਂਗੀਰ ਬਹੁਤ ਚਿੜ ਚੁੱਕਿਆ ਸੀ। ਉਸ ਨੂੰ ਹੋਰ ਕੋਈ ਬਹਾਨਾ ਨਹੀਂ ਮਿਲਿਆ ਤੇ ਉਸਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਕਿਹਾ, ਸੁਨੇਹਾ ਭੇਜਿਆ ਤੇ ਕਿਹਾ ਕਿ ਬਾਦਸ਼ਾਹ ਨੇ ਕਿਹਾ ਹੈ ਕਿ ਉਹ ਆ ਕੇ ਦਰਬਾਰ ਦੇ ਵਿੱਚ ਉਪਸਥਿਤ ਹੋਣ। ਤੇ ਮਹਾਰਾਜ ਨੂੰ ਜਾਣਾ ਪਿਆ ਕਿਉਂਕਿ ਉਹ ਮੌਕੇ ਦਾ ਬਾਦਸ਼ਾਹ ਬਣ ਚੁੱਕਿਆ ਸੀ। ਉਸ ਨੂੰ ਹੋਰ ਤੇ ਕੋਈ ਸਕੀਮ ਨਹੀਂ ਆਈ। ਉਸਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਬਾਣੀ ਦਰਜ ਕੀਤੀ ਹੈ, ਉਹ ਸਾਡੇ ਖਿਲਾਫ ਹੈ।
ਤੇ ਉਸਦੀ ਇਹ ਸਕੀਮ ਵੀ ਪਾਸ ਨਾ ਹੋ ਸਕੀ। ਫਿਰ ਉਸਨੇ ਕਿਹਾ ਕਿ ਤੂੰ ਸਾਡੀਆਂ ਇਹਦੇ ਵਿੱਚ ਕੁਛ ਲਾਈਨਾਂ ਐਡ ਕਰ, ਸਾਡੀ ਕੁਰਾਨ ਸ਼ਰੀਫ ਦੀਆਂ ਜਾਂ ਸਾਡੀਆਂ ਆਇਤਾਂ ਕੁਛ ਐਡ ਕੀਤੀਆਂ ਜਾਣ, ਪਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਫ਼ ਇਨਕਾਰ ਕਰ ਦਿੱਤਾ। ਇਸ ਸਭ ਤੋਂ ਚਿੜ ਕੇ ਜਹਾਂਗੀਰ ਨੇ ਉਹਨਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾਉਣ ਦਾ ਫਰਮਾਨ ਜਾਰੀ ਕਰ ਦਿੱਤਾ। ਸਿੱਖਾਂ ਦੇ ਵਿੱਚ ਇਹ ਗੱਲ ਸੁਣ ਕੇ ਹਫੜਾ ਦਫੜੀ ਮਚ ਗਈ, ਪਰ ਉਹ ਉਸ ਸਮੇਂ ਕੁਛ ਨਹੀਂ ਕਰ ਸਕਦੇ ਸਨ। ਤੇ ਉਸਨੇ ਕਿਹਾ ਕਿ ਜਦੋਂ ਇਹਨਾਂ ਦੇ ਗੁਰੂ ਦਾ ਖੂਨ ਧਰਤੀ 'ਤੇ ਡੁੱਲ੍ਹੇਗਾ ਤੇ ਉਹ ਕੀ ਰੰਗ ਦਿਖਾਏਗਾ, ਅਸੀਂ ਵੀ ਇਹ ਨਹੀਂ ਸੋਚ ਸਕਦੇ। ਇਸ ਕਰਕੇ ਪਹਿਲਾਂ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲਿਆ ਜਾਏਗਾ। ਤੇ ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਗੁਰੂ ਸਾਹਿਬ ਨੂੰ ਪਹਿਲਾਂ ਉਬਲਦੇ ਪਾਣੀ ਦੇ ਵਿੱਚ ਬਿਠਾਇਆ ਗਿਆ, ਉਸ ਤੋਂ ਬਾਅਦ ਉਹਨਾਂ ਨੇ ਤੱਤੀ ਤਵੀ ਦੇ ਉੱਤੇ ਬਿਠਾਇਆ ਤੇ ਸਿਰ ਦੇ ਵਿੱਚ ਰੇਤ ਪਾਈ, ਪਰ ਗੁਰੂ ਸਾਹਿਬ ਟਸ ਤੋਂ ਮਸ ਨਹੀਂ ਹੋਏ। ਉਹ ਇੱਕ ਓਂਕਾਰ ਜੀ ਦਾ ਹੀ ਜਾਪ ਕਰਦੇ ਰਹੇ, ਉਸ ਪਰਮਾਤਮਾ ਦੇ ਵਿੱਚ ਹੀ ਵਿਲੀਨ ਰਹੇ। ਕੁਛ ਸਮੇਂ ਬਾਅਦ ਉਹਨਾਂ ਨੇ ਉਹਨਾਂ ਨੂੰ ਨਦੀ ਦੇ ਵਿੱਚ ਜਾਣ ਨੂੰ ਕਹਿ ਦਿੱਤਾ, ਲੇਕਿਨ ਨਦੀ ਦੇ ਵਿੱਚ ਜਾਣ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਦਾ ਸਰੀਰ ਉੱਥੇ ਉਹਨਾਂ ਨੂੰ ਨਹੀਂ ਲੱਭਿਆ ਤੇ ਉਹ ਫਿਰ ਸਾਰੀ ਨਦੀ ਉਹਨਾਂ ਨੇ ਛਾਣ ਮਾਰੀ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਕੁਛ ਵੀ ਨਹੀਂ ਲੱਭਿਆ। ਸਾਡੇ ਗੁਰੂਆਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਹਨ, ਪਰ ਅਸੀਂ ਆਪਣੇ ਬੱਚਿਆਂ ਨੂੰ ਕੁਛ ਵੀ ਨਹੀਂ ਦੱਸਦੇ ਇਤਿਹਾਸ ਬਾਰੇ। ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਓ ਤਾਂ ਕਿ ਉਹਨਾਂ ਦੇ ਦਿਲ ਦੇ ਵਿੱਚ ਵੀ ਸਿੱਖੀ ਦਾ ਬੂਟਾ ਲੱਗ ਸਕੇ। ਜਦੋਂ ਸਿੱਖੀ ਦਾ ਬੂਟਾ ਲੱਗੇਗਾ, ਅੱਗੇ ਜਾ ਕੇ ਇਸ ਸਭ ਦਾ ਤੁਹਾਨੂੰ ਹੀ ਫਲ ਮਿਲਣਾ ਹੈ, ਕਿਉਂਕਿ ਗੁਰਸਿੱਖ ਬੰਦਾ ਹਮੇਸ਼ਾ ਆਪਣੇ ਮਾਂ-ਬਾਪ ਦੀ ਵੀ ਸੇਵਾ ਕਰਦਾ ਹੈ, ਨਸ਼ਿਆਂ ਤੋਂ ਰਹਿਤ ਹੁੰਦਾ ਹੈ। ਇਸ ਕਰਕੇ ਸਾਰੇ ਜਣੇ ਆਪਣੇ ਘਰ ਨਾਮ ਜਪਿਆ ਕਰੋ। ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਲਾਈਕ ਨਹੀਂ ਕਰਦੇ ਤੇ ਪਲੀਜ਼ ਲਾਈਕ ਕਰਕੇ ਵੀਡੀਓ ਨੂੰ ਆਈਕਨ ਤੇ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਧੰਨਵਾਦ।